ਸਾਲਾ ਸਿਵਲ ਹਸਪਤਾਲ ਵਿਖੇ ਮੌਕ ਟ੍ਰੇਲ ਦਾ ਅਭਿਆਸ ਕੀਤਾ ਗਿਆ ਇਸ ਮੌਕੇ ਫਾਇਰ ਬਰਗੇਡ ਡਾਕਟਰ ਪੁਲਸ ਪ੍ਰਸ਼ਾਸਨ ਅਤੇ ਆਰਮੀ ਦੀਆਂ ਟੀਮਾਂ ਮੌਜੂਦ ਰਹੀਆਂ ਇਸ ਅਭਿਆਸ ਦੌਰਾਨ ਪ੍ਰੈਕਟਿਸ ਕਰਕੇ ਦੱਸਿਆ ਗਿਆ ਕਿ ਕਿਵੇਂ ਜੰਗ ਦੇ ਦੌਰਾਨ ਜਾਂ ਫਿਰ ਕੋਈ ਹੋਰ ਐਮਰਜੈਂਸੀ ਹੋ ਜਾਵੇ ਤਾਂ ਕਿਵੇਂ ਅਸੀਂ ਆਪਣੇ ਆਪ ਨੂੰ ਅਤੇ ਆਪਣੇ ਆਸ-ਪਾਸ ਦੇ ਲੋਕਾਂ ਨੂੰ ਬਚਾ ਸਕਦੇ ਹਾਂ ਕਰਦੇ ਕਿਵੇਂ ਉਹਨਾਂ ਨੇ ਆ ਖਾਸ ਰੂਪੇ ਚਾਹਤ ਕਰਦੇ ਐ ਇਸ ਲੜਾਈ ਦਾ ਮੌਕਾ ਆਂਦਾ ਹੈ ਕਿਵੇਂ ਉਹਨਾਂ ਨੇ ਆਪਣੀ ਵੀ ਰੱਖਿਆ ਕਰਨੀ ਹੈ ਜਾਂ ਆਪਣੇ ਆਲੇ ਦੁਆਲੇ ਜਿਹੜੇ ਵੀ ਲੋਕੀਆ ਉਹਨਾਂ ਦੀ ਕਿਵੇਂ ਰੱਖਿਆ ਕਰਨੀ ਹੈ ਕਿਵੇਂ ਪਬਲਿਕ ਪ੍ਰਾਪਰਟੀ ਦੀ ਰੱਖਿਆ ਕਰਨੀ ਹੈ ਅੱਜ ਦੀ ਖੜੀ ਖਾਸ ਸਾਡੇ ਕੀ ਮੌਕ ਡ੍ਰਿਲ ਦੀ ਪ੍ਰੈਕਟਿਸ ਹੋਈ ਹੈ ਉਹਦੇ ਵਿੱਚ ਬੇਸਿਕਲੀ ਜੈਜ਼ੁਲਟੀ ਐਵੈਕੂਏਸ਼ਨ ਵਰਡਸ ਕਿਤੇ ਜੈਜ਼ੁਲਟੀ ਹੋ ਜਾਂਦੀ ਹੈ ਕਿਵੇਂ ਉਹਨਾਂ ਨੂੰ ਐਵੈਕੂਏਟ ਕਰਨਾ ਹੈ ਹਸਪੀਟਲ ਜਾ ਕੇ ਕਿਵੇਂ ਸਾਡੇ ਕੈਡਟ ਹੈਲਪ ਕਰ ਸਕਦੇ ਹੈ ਪੁਲਿਸ ਡਿਪਾਰਟਮੈਂਟ ਨੂੰ ਜਾਂ ਫਾਇਰ ਬ੍ਰਿਗੇਡ ਜਾਂ ਫਾਇਰ ਪੁਲਿਸ ਵਾਲੇ ਜਿਹੜੇ ਡਿਪਾਰਟਮੈਂਟ ਹੈ ਉਹਨਾਂ ਦੀ ਕਿਵੇਂ ਹੈਲਪ ਕਰ ਸਕਦੇ ਹੈ ਨਾਲ ਹੀ ਨਾਲ ਉਹਨਾਂ ਨੇ ਇਹ ਵੀ ਟ੍ਰੇਨਿੰਗ ਦਿੰਦੇ ਹੈ ਕਿ ਟ੍ਰੈਫਿਕ ਪੁਲਿਸ ਜਿਹੜਾ ਨੇ ਕੰਮ ਟ੍ਰੈਫਿਕ ਮੈਨੇਜ ਕਰਨਾ ਹੁੰਦਾ ਹੈ ਐਸੇ ਟਾਈਮ ਤੇ ਉਹਨਾਂ ਨੇ ਕਿਵੇਂ ਹੈਲਪ ਕਰ ਸਕਦੇ ਹੈ ਨਾਲ ਹੀ ਨਾਲ ਕਾਹਲ ਨੂੰ ਅਸੀਂ ਇਹ ਵੀ ਸਿਖਾਈਦਾ ਹੈ ਕਿ ਐਸ ਟਾਈਮ ਤੇ ਕਾਫੀ ਤਰ੍ਹਾਂ ਦੀ ਅਫਵਾਹਾਂ ਰਿਊਮਰਸ ਲੋਕੀ ਫੈਲਾਉਣ ਦੀ ਕੋਸ਼ਿਸ਼ ਕਰਦੇ ਹੈ ਤੇ ਉਹਨਾਂ ਤੇ ਉਹਨਾਂ ਨੇ ਕਿਵੇਂ ਕੰਟਰੋਲ ਕਰਨਾ ਹੈ ਔਰ ਲੋਕਾਂ ਨੂੰ ਜਾਗਰੂਕ ਕਰਨਾ ਹੈ ਕਿ ਅਸਲ ਪੋਜੀਸ਼ਨ ਕੀ ਹੈ ਕਿੰਨਾ ਅਜਿਹਾ ਅਭਿਆਸ ਕੀਤਾ ਗਿਆ ਇਸ ਅਭਿਆਸ ਦੇ ਤੁਸੀਂ ਫਾਇਦੇ ਗਿਣਵਾਏ ਜੇਕਰ ਯੁੱਧ ਲੱਗਦਾ ਹੈ ਤੇ ਜਿਹੜੇ ਕੈਡਟਸ ਨੇ ਜਾਂ ਸਿਵਲ ਡਿਫੈਂਸ ਆ ਜਾਂ ਫਾਇਰ ਬਗੇੜਾ ਕੀ ਲੱਗਦਾ ਕਿੰਨਾ ਕੁ ਲਾਹੇਵੰਦ ਹੋ ਸਕਦਾ ਹੈ ਮੌਕ ਡ੍ਰਿਲ ਇਹ ਮੌਕ ਡ੍ਰਿਲ ਬੜਾ ਯੂਸਫੁਲ ਹੈਗਾ ਕਿਉਂਕਿ ਖਾਸ ਤੌਰ ਤੇ ਸਾਡੇ ਜਿਹੜੇ ਕੈਡਟ ਹੈ ਸੀਨੀਅਰ ਡਿਵੀਜ਼ਨ ਦੇ ਸੀਨੀਅਰ ਵਿੰਗ ਦੇ ਕਾਲਜਾਂ ਦੇ ਬੱਚੇ ਹੈਗੇ ਜਾਂ 11 12 ਦੇ ਬੱਚੇ ਹੈਗੇ ਉਹਨਾਂ ਨੂੰ ਸਪੈਸ਼ਲ ਟ੍ਰੇਨਿੰਗ ਐਸਟਰੇ ਦਿੱਤੀ ਜਾਂਦੀ ਹੈ ਲੇਕਿਨ ਮੈਂ ਰਿਕਵੈਸਟ ਕੀ ਜੋ ਉਹਨਾਂ ਦੇ ਸਕੂਲ ਦੇ ਟੀਚਰ ਜਾਂ ਕਾਲਜ ਦੇ ਪ੍ਰੋਫੈਸਰ ਹੈ ਜਾਂ ਉਹਨਾਂ ਦੇ ਪੇਰੈਂਟਸ ਹੋਈ ਕਿ ਐਸੇ ਮੌਕੇ ਤੇ ਮਤਲਬ ਬਜਾਏ ਕਿ ਕਿਸੇ ਤਰ੍ਹਾਂ ਦਾ ਡਾਊਟ ਰੱਖਣ ਤੇ ਜਾਂ ਡਰਨ ਤੋਂ ਬੱਚਿਆਂ ਨੂੰ ਵੀ ਮੋਟੀਵੇਟ ਕਰੀਏ ਕਿ ਉਹਨਾਂ ਦਾ ਜੋ ਵੀ ਰੋਲ ਹੈਗਾ ਉਹ ਆਪਣਾ ਆਕੇ ਨਿਭਾਣ ਐਂਡ ਸੁਸਾਇਟੀ ਦੀ ਯਰ ਕੰਟਰੀ ਦੀ ਜਿਹੜੀ ਵੀ ਉਹ ਹੈਲਪ ਕਰ ਸਕਦੇ ਆ ਕਰਨ ਤੁਸੀਂ ਫੌਜ ਦੇ ਆਫੀਸਰ ਜੋ ਹਾਲਾਤ ਚੱਲਦੇ ਨੇ ਕਿੰਨਾ ਕੁ ਕੌਨਫੀਡੈਂਸ ਆ ਭਾਰਤੀ ਫੌਜ ਦੇ ਜੇ ਸਾਨੂੰ ਲੱਗੋ 110% ਕੌਨਫੀਡੈਂਸ ਆ ਸਾਨੂੰ ਕਿਸੇ ਦਾ ਕੋਈ ਡਰ ਨਹੀਂ ਹੈ ਸਾਡੇ ਅਸੀਂ ਪੂਰੀ ਕੈਪੇਬਿਲਿਟੀ ਸਾਡੇ ਕੋਲ ਹਰ ਤਰ੍ਹਾਂ ਦੀ ਹੈਗੀ ਹੈ ਐਂਡ ਜਦ ਵੀ ਟਾਈਮ ਆਏਗਾ ਜਿਹਦਾ ਜੋ ਵੀ ਰੋਲ ਹੈ ਉਹ ਬੜੀ ਅੱਛੀ ਤਰ੍ਹਾਂ ਕਰੇਗਾ ਧੰਨਵਾਦ ਜੀ ਅੱਜ ਜਿਹੜੀ ਹੈ ਮੌਕ ਡ੍ਰਿਲ ਆ ਮਾਨਜੋਗ ਡੀਸੀ ਗਦਾਸਪੁਰ ਜੀ ਦੇ ਐਸਡੀਐਮ ਟਾਲਾ ਜੀ ਦੇ ਹੁਕਮ ਨਾਲ ਇੱਥੇ ਰੱਖੀ ਗਈ ਆ ਜਿਹਦੇ ਵਿੱਚ ਆਪਾਂ ਤਿੰਨ ਫੋਰਸਿਸ ਜਿਹੜੀ ਐਨਸੀਸੀ ਕਾਡਟਾ ਸਾਡੇ ਸਿਵਲ ਡਿਫੈਂਸ ਆ ਔਰ ਫਾਇਰ ਫਾਈਟਰ ਜਿਹੜੇ ਆ ਫਾਇਰ ਸੇਫਟੀ ਆ ਇਹਨਾਂ ਦੇ ਸਾਰੇ ਜਿਹੜੇ ਆ ਕਾਰਕੁਨ ਇਹਨਾਂ ਨੇ ਇਕੱਠੇ ਆਪਣੀ ਜੁਆਇੰਟ ਕੀਤੀ ਆ ਐਕਸਰਸਾਈਜ਼ ਜਿਹਦੇ ਵਿੱਚ ਆਪਾਂ ਰੈਸਕਿਊ ਦੇ ਅੱਜ ਜਿਹੜੇ ਆ ਉਹ ਬੁਰ ਇੱਕ ਦੂਜੇ ਨਾਲ ਸਾਂਝੇ ਕੀਤੇ ਆ ਵੀ ਕਿਸੇ ਵੀ ਐਮਰਜੈਂਸੀ ਦੌਰਾਨ ਅਗਰ ਕੋਈ ਇੰਜਰਡ ਵਿਅਕਤੀ ਹੁੰਦਾ ਤੇ ਉਹਨੂੰ ਆਪਾਂ ਕਿਸ ਤਰ੍ਹਾਂ ਐਮਰਜੈਂਸੀ ਟੱਕਣੀਆ ਹਸਪਿਟਲਾਈਜੇਸ਼ਨ ਤੱਕ ਉਹਨੂੰ ਡ੍ਰੌਪ ਕਰਨਾ ਪ੍ਰਿਆ ਸਾਰੇ ਸਾਨੂੰ ਅੱਜ ਮੌਕ ਡ੍ਰਿਲ ਬਾਰੇ ਦੱਸਿਆ ਗਿਆ ਹੈ ਕਿ ਜਿਵੇਂ ਕਦੇ ਕੋਈ ਹਵਾਈ ਮਤਲਬ ਹਮਲਾ ਹੋਣ ਦਾ ਹੈ ਤਾਂ ਆਪਾਂ ਕਿੱਦਾਂ ਆਪਣੇ ਆਪ ਨੂੰ ਬਚਾਣਾ ਤੇ ਲੋਕਾਂ ਦੀ ਕਿੱਦਾਂ ਹੈਲਪ ਕਰਨੀ ਹੈ ਤੇ ਜੇ ਜਿਵੇਂ ਹਵਾਈ ਫਾਇਰ ਹੋਇਆ ਤੇ ਰੈਸਕਿਊ ਟੀਮ ਵਾਂਗ ਆਪਾਂ ਹੈਲਪ ਕਰ ਸਕਦੇ ਆ ਜੋ 5 5 ਬਿਗੜਦੀ ਹੈਲਪ ਕਰ ਸਕਦੇ ਆ ਜੇ ਇਸ ਤਰ੍ਹਾਂ ਹੌਸਪੀਟਲ ਆ ਕੇ ਜੀ ਬਿਲਕੁਲ 3 ਦਾ 5 ਪਰ ਦਾ ਹੈ ਜੀ ਬਿਲਕੁਲ ਬਿਲਕੁਲ ਆ ਜਿਹੜਾ ਇੱਥੇ ਆਇਆ ਉਹ ਦਿਲੀ ਘੜਿਆ ਪੂਰਾ ਆ ਰਹੇ ਉਹਦੇ ਬਾਰੇ ਅੱਜ ਇੱਥੇ ਜਿਹੜੀ ਰੈਸਲ ਹੋ ਰਹੀ ਹੈ ਜਾਂ ਮੌਕ ਡਿਲ ਹੋ ਰਿਹਾ ਉਹਦਾ ਹੁਕਮ ਨਾਲ ਹੋ ਰਿਹਾ ਜੋ ਸਰਕਾਰਾਂ ਦੇ ਹੁਕਮ ਨੇ ਜੋ ਐਸਟੀ ਮਸਾਦ ਦੇ ਸੰਨ ਉਹਨਾਂ ਦੇ ਮੁਤਾਬਕ ਹੋ ਰਿਹਾ ਇਹ ਇੱਕ ਇਸ ਤੋਂ ਪਹਿਲਾਂ ਵੀ ਜਿੱਦਾਂ ਪੀਐਨਸੀਸੀ ਹੈ ਫਾਇਰ ਬਰਗਰ ਨੇ ਸਿਵਲ ਡਿਫੈਂਸ ਹੈ ਇਹ ਉਹਨਾਂ ਦਾ ਇੱਕ ਟ੍ਰੇਨਿੰਗ ਦਾ ਹਿੱਸਾ ਹੈ ਇਹ ਕਰਿਆ ਅਸਲ ਆਪੀ ਜੇ ਕਿਸੇ ਸਮੇਂ ਵੀ ਕੋਈ ਐਕਸੀਡੈਂਟ ਕਿੱਦਾਂ ਹੁੰਦਾ ਹੈ ਜਾਂ ਕੁਝ ਤਰ੍ਹਾਂ ਵੀ ਹੁੰਦਾ ਹੈ ਜਾਂ ਉੱਥੇ ਸਟ੍ਰਕਚਰ ਨਹੀਂ ਜਾਂ ਹੋਰ ਆਪਾਂ ਨੂੰ ਸਹੂਲਤ ਨਹੀਂ ਹੈ ਗਈਆਂ ਤੇ ਉਹ ਆਪਾਂ ਆਪਣੇ ਜਿਹੜੇ ਕੰਬਲ ਖੇਸ ਜੋ ਵੀ ਆਪਾਂ ਨੂੰ ਉਪਲਬਧ ਹੁੰਦਾ ਜਿੱਦਾਂ ਹੁਣ ਆਪਾਂ ਗੋਡੇ ਸਟ ਲੱਗਦੀਆਂ ਇੱਕ ਬੰਦੇ ਨਾਲ ਤੇ ਦੋ ਬੰਦੇ ਨਾਲ ਵੀ ਆਪਾਂ ਨੂੰ ਪੜ ਸਕਦੇ ਹਾਂ ਇਹ ਇੱਕ ਉਹਦਾ ਰਿਹਸਲ ਆਉਦੀ ਮਕਡਲ ਸਮਝੋ ਨੂੰ ਮੋਕ ਡੀਲ ਨੂੰ ਕਮੇਟੀ ਆਪਾਂ ਮੇ ਪਦਨ ਕੀ ਹੋ ਗਿਆ ਕੋਈ ਡਰ ਵਾਲੀ ਏਡੀ ਗੱਲ ਨਹੀਂ ਹੁੰਦੀ ਇਹ ਸਿਰਫ ਪਬਲਿਕ ਦੀ ਜਾਣਕਾਰੀ ਹਿੱਤ ਹੁੰਦਾ ਤੇ ਕੋਹਾਂ ਦੇ ਸਬੂਧਾ ਵਾਸਤੇ ਵੀ ਜੇ ਉਰ ਉਰ ਕਿਤੇ ਪ੍ਰੋਬਲਮ ਇਹ ਆਉਂਦੀ ਲੱਗਦੀ ਕਿਤੇ ਤੇ ਉਹਦੇ ਮੁਤਾਬਕ ਉਹ ਉਸ ਬੰਦੇ ਤੇ ਜਾਣ ਮਚਾਈ ਜਾ ਸਕਦੀ ਸਰ ਆਪਣਾ ਨਾਮ ਦੱਸੋ ਮਾਈ ਨੇਮ ਇਜ਼ ਨਰੇਸ਼ ਕਪੂਰ ਮੈਂ ਸੀਨੀਅਰ ਪੋਸਟ ਵਾਰਡਨ ਸਿਵਲ ਡਿਫੈਂਸ ਸੀਵਲ ਡਿਫੈਂਸ ਦਾ ਮਤਲਬ ਇਹ ਹੈ ਕਿ ਨਾਗਰਿਕ ਸੁਰੱਖਿਆ ਕਮੇਟੀ ਨਾਗਰਿਕਾਂ ਦੀ ਜਿਹੜੇ ਸ਼ਹਿਰ ਦੇ ਸਿਟੀਜ਼ਨਸ ਨੇ ਸਿਵਲ ਡਿਫੈਂਸ ਯਾਨੀ ਕਿ ਸਿਵਿਲियंस ਦੀ ਡਿਫੈਂਸ ਕਰਨੀ ਇਹ ਅੱਜ ਦਾ ਜਿਹੜਾ ਮੌਕ ਡ੍ਰਿਲ ਚੱਲ ਰਿਹਾ ਹੈ ਇਹ ਸੈਂਟਰਲ ਗਵਰਨਮੈਂਟ ਦੇ ਹੁਕਮਾਂ ਦੇ ਅਨੁਸਾਰ ਪੰਜਾਬ ਗਵਰਨਮੈਂਟ ਦੇ ਹੁਕਮਾਂ ਦੇ ਅਨੁਸਾਰ ਸਾਡੇ ਡਿਪਟੀ ਕੰਟਰੋਲਰ ਐਸਜੀਐਮ ਸਾਹਿਬ ਔਰ ਕੰਟਰੋਲਰ ਡੀਸੀ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਅੱਜ ਦੀ ਇਹ ਮੌਕ ਡ੍ਰਿਲ ਹੋ ਰਹੀ ਹੈ ਇਹ ਲੋਕਾਂ ਦੀ ਜਿੰਨੀ ਜਿਹੇ ਇਫ ਮਤਲਬ ਕੋਈ ਵਾਰ ਲੱਗਦੀ ਹੈ ਹਰਜ ਕਰ ਲੋ ਤੇ ਜਾਂ ਇਹਦੇ ਲਈ ਅੱਜ ਰਾਤ ਨੂੰ ਬਲੈਕਆਊਟ ਵੀ ਰੱਖਿਆ ਗਿਆ ਪ੍ਰੋਗਰਾਮ ਉਹ ਬਲੈਕਆਊਟ ਤਾਂ ਰੱਖਿਆ ਜਾਂਦਾ ਹੈ ਕਿ ਜਦੋਂ ਕੋਈ 에어 ਰੇਡ ਹੁੰਦਾ ਇਹ ਉਹਦੀ ਪ੍ਰੈਕਟਿਸ ਹੈ ਉਹਦਾ ਅਭਿਆਸ ਹੈ ਤੇ ਬਾਕੀ ਜਿਹੜੀ 에어 ਰੇਡ ਜਦੋਂ ਹੁੰਦੀ ਹੈ ਉਹ ਕਿਸ ਤਰ੍ਹਾਂ ਮਤਲਬ ਉਹਦੇ ਤੋਂ ਬਚਾਅ ਕਰਨਾ ਇਹ ਮੌਕ ਡ੍ਰਿਲ ਉਹਦਾ ਇੱਕ ਹਿੱਸਾ ਹੈ ਹੈਲੋ ਵੈਸੇ ਤੇ ਅਸੀਂ ਇਹਦੀ ਐਡਵਾਈਜ਼ਰੀ ਜਿੰਨੀਆਂ ਵੀ ਨੇ ਕਿ ਆਪਣਾ ਬਚਾਅ ਕਿਸ ਤਰ੍ਹਾਂ ਕਰਨਾ ਹੈ WhatsApp ਦੇ ਥਰੂ ਆਪਣੇ WhatsApp ਗਰੁੱਪਸ ਜਿਹੜੇ ਸ਼ਹਿਰ ਦੇ ਬਨੇ ਦੇ ਨੇ ਉਹਨਾਂ ਦੇ ਥਰੂ ਆਪਣੇ ਸੈਕਟਰ ਗਾਰਡਨਸ ਕੋਸਟ ਗਾਰਡਨਸ ਔਰ ਜਿਹੜੇ ਵਲੰਟੀਅਰਸ ਨੇ ਉਹਨਾਂ ਨੂੰ ਆਲਰੇਡੀ ਅਗਾਹ ਕਰ ਦਿੱਤਾ ਗਿਆ ਹੈ ਔਰ ਉਹਦੇ ਵਿੱਚ ਜੋ ਵੀ ਹੋਏਗਾ ਉਹ ਮਤਲਬ ਨਾਗਰਿਕਾਂ ਦੀ ਸੁਰੱਖਿਆ ਲਈ ਹੋਏਗਾ ਸਾਰਾ ਸਿਸਟਮ ਮਰਜੰਬਾਤ ਜੀ ਦੇ ਸਾਡੇ ਕੀ ਕੀ ਕੰਮ ਨੇ ਉਹਦੇ ਬਾਰੇ ਅਸੀਂ ਇੱਕ ਅਭਿਆਸ ਕਰਾਂਗੇ ਮੌਕਦੇ ਅਭਿਆਸ ਨੂੰ ਹੀ ਕਰੀਏ ਇਹਦੇ ਵਿੱਚ ਤਿੰਨ ਟੀਮਾਂ ਬਣਣੀਆਂ ਇੱਕ ਫਿਗਰ ਟਵੈਂਟੀ ਉਹਨਾਂ ਦੇ ਕੰਮ ਤੁਹਾਨੂੰ ਦੱਸ ਦਿੰਦੇ ਆ ਛੋਟੀ ਕਰਦੇ ਆ ਪਾਸੇ ਸਾਇਰਨ ਤੇ ਜਿਹੜੇ ਤੁਹਾਡੇ ਜਦੋਂ ਵੀ ਸਾਇਰਨ ਵੱਜਦਾ ਆਪਾਂ ਸਾਰੇ ਜਣੇ ਆਪਣੇ ਆਪ ਨੂੰ ਕਵਰ ਕਰਾਂਗੇ ਕੰਨਾਂ ਤੋਂ ਉਹਦੀ ਡੈਮੋ ਦੇ ਦਿੰਨੇ ਆ ਇਹ ਦਿੱਖ ਗਿਆ ਵੀਰ ਲੈ ਵੀ ਨੈਕਸਟ ਪੁੱਛੋ ਇਹਦੇ ਪਾਸਾ ਮਿਲੇਗਾ ਉੱਤੋਂ ਕਰਨਾ ਪਾ ਆਰਟੀਫੀਸ਼ਲ ਸਟਰਕਚਰ ਨਾਲ ਕੋਲਾ ਤਰੀਕਾ ਜਿਹੜਾ ਵਾ ਫਸਟ ਜਿਹੜੀ ਕਾਰਵਾਈ ਕਰੇਗੀ ਸਾਰੇ ਦੇਖਣਾ ਮਨਾ ਇਹ ਯਾਰ